ਗੁੱਡ ਮਾਰਨਿੰਗ, ਕੀ ਹਾਲ ਚਾਲ? I hope ਸਾਰੇ ਠੀਕ ਠਾਕ ਵਧੀਆ ਹੋਵੋਗੇ। ਕਰਦੇ ਹਾਂ ਅੱਜ ਦੇ ਦਿਨ ਤੇ ਵਲੌਗ ਦੀ ਸ਼ੁਰੂਆਤ। ਅੱਜ ਥੋੜਾ ਜਲਦੀ ਤਾਂ ਉੱਠਣਾ ਪੈ ਰਿਹਾ ਹੈਗਾ ਕਿਉਂਕਿ ਅੱਜ ਦੁਬਾਰੇ ਫੇਰ ਅੰਮ੍ਰਿਤਸਰ ਜਾ ਕੇ ਆਉਣਾ ਜਿਹੜੇ ਸਰਕਾਰੀ ਦਫ਼ਤਰ ਦੇ ਵਿੱਚ ਪਹਿਲਾਂ ਮੈਂ ਕੰਮ ਗਿਆ ਸੀ। ਕੱਲ ਦੁਪਹਿਰੇ ਉਹਨਾਂ ਦੀ ਕਾਲ ਆਈ ਸੀਗੀ ਕਿ ਦੁਬਾਰੇ ਤੁਸੀਂ ਇੱਕ ਵਾਰੀ ਫੇਰ ਆਉਣਾ ਹੈਗਾ, ਤੇ ਹੁਣ ਦੁਬਾਰੇ ਉਸੇ ਦਫ਼ਤਰ ਨੂੰ ਜਾਣ ਦੀ ਫੇਰ ਤਿਆਰੀ ਹੈਗੀ। ਤੇ ਦੇਖਦੇ ਹਾਂ ਅੱਜ ਦੇ ਦਿਨ ਦੇ ਵਿੱਚ ਕੀ ਕੁਝ ਹੋਣ ਵਾਲਾ ਹੈਗਾ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਜਿਹੜੀ ਪਿੰਡ ਪੀਆਰਟੀਸੀ ਬੱਸ ਆਉਂਦੀ ਹੈਗੀ ਭਿੱਖੀ ਤੋਂ ਚੱਲ ਕੇ, ਉਹ ਕਦੇ-ਕਦੇ ਖੜਾਉਂਦੇ ਨਹੀਂ ਹੈਗੇ, ਸਿੱਧੀ ਲਿਆਉਂਦੇ ਨੇ। ਤੇ ਤਾਂ ਕਰਕੇ ਮੈਂ ਬਾਜੇਖਾਨੇ ਚੌਂਕ ਤੱਕ ਗੱਡੀ ਲਿਆਇਆ, ਤੇ ਇਹ ਤੋਂ ਬਾਅਦ ਜੇ ਉਧਰੋਂ ਸ਼ਾਮ ਨੂੰ ਮੁੜਦੇ ਹੋਏ ਵੀ ਲੇਟ ਹੋ ਗਿਆ ਮੈਂ, ਤਾਂ ਇੱਥੋਂ ਬਾਜੇਖਾਨੇ ਚੌਂਕ 'ਚ ਦੁਬਾਰੇ ਗੱਡੀ ਚੱਕ ਲਾਂਗੇ। ਤੇ ਨਾਲੇ ਤਾਂ ਇਹ ਬੈਨੀਫਿਟ ਹੈਗਾ ਵੀ ਆਪਦਾ ਰਾਹ 'ਚ ਤੰਗ ਨਹੀਂ ਹੋਵਾਂਗੇ, ਤੇ ਨਾਲੇ ਸਵੇਰੇ ਸਵੇਰੇ ਠੰਡ ਹੈਗੀ ਅੱਜ, ਤੋਂ ਠੰਡ ਤੋਂ ਵੀ ਬਚਤ ਹੋ ਜਾਊਗੀ। ਬਾਜਾਖਾਨਾ ਚੌਂਕ 'ਚ ਮੈਂ ਪਹੁੰਚ ਗਿਆ ਸੀ ਪੰਜ ਅਠਾਈ ਤੇ, ਤੇ ਪੰਜ ਵੱਜ ਕੇ ਸੈਂਤੀ ਅਠੱਤੀ ਮਿੰਟ ਹੋ ਗਏ। ਸਾਢੇ ਪੰਜ ਵਜੇ ਦਾ ਬੱਸ ਦਾ ਟਾਈਮ ਸੀਗਾ, ਹਲੇ ਆਈ ਨਹੀਂ ਹੈਗੀ ਤੇ ਬੱਸ ਦੀ ਵੇਟ ਕਰ ਰਹੇ ਹੈਗੇ ਬਾਜਾਖਾਨਾ ਚੌਂਕ ਦੇ ਵਿੱਚ। ਮੋਗੇ ਬੱਸ ਸਟੈਂਡ ਪਹੁੰਚ ਗਏ ਤੇ ਹੁਣ ਇੱਥੇ ਸੱਤ ਕੁ ਮਿੰਟਾਂ ਦੀ ਬ੍ਰੇਕ ਹੈਗੀ ਬੱਸ ਦੀ। ਕੇਰਾਂ ਲੱਤਾਂ ਸਿੱਧੀਆਂ ਕਰ ਲਈਏ, ਕਿਉਂਕਿ ਵੈਸੇ ਬੈਠੇ ਬੈਠੇ ਸਵੇਰੇ ਜਲਦੀ ਦੇ ਉੱਠਿਆ ਹੈਗੇ, ਨੀਂਦ ਆਈ ਜਾਂਦੀ ਸੀਗੀ, ਤਾਂ ਕਰਕੇ ਕੇਰਾਂ ਮੈਂ ਬਾਹਰ ਆ ਗਿਆ ਸੀਗਾ। ਸਵੇਰੇ ਮੈਂ ਜਲਦੀ ਤਾਂ ਚੱਲਿਆ ਸੀਗਾ, ਤਾਂ ਕਰਕੇ ਮੈਂ ਸੋਚਿਆ ਰਾਹ 'ਚ ਚਾਹ ਤੇ ਥੋੜ੍ਹੇ ਜਿਹੇ ਬ੍ਰੈਡ ਇਹ ਨਾਲ ਲੈ ਲਈਏ, ਐਵੇਂ ਖਾਲੀ ਪੇਟ ਬੈਠੇ ਸੀਗੇ। ਵੈਸੇ ਤਾਂ ਮੈਂ ਸਵੇਰੇ ਘਰੋਂ ਚਾਹ ਪੀ ਕੇ ਚੱਲਿਆ ਸੀਗਾ, ਇੱਕ ਪਰੌਂਠਾ ਵੀ ਖਾਧਾ ਸੀਗਾ, ਪਰ ਫਿਰ ਵੀ ਮੋਗੇ ਆਉਂਦੇ ਆਉਂਦੇ ਭੁੱਖ ਲੱਗ ਗਈ। ਮੋਗੇ ਤੋਂ ਚੱਲ ਕੇ ਕੋਟ ਈਸੇ ਖਾਂ ਕ੍ਰੋਸ ਕਰਕੇ ਤੇ ਹੁਣ ਅੱਗੇ ਵੱਲ ਨੂੰ ਵਧ ਰਹੇ ਹੈਗੇ। ਮਖੂ ਪਹੁੰਚ ਗਏ ਤੇ ਬਸ ਹੁਣ ਵੱਧ ਤੋਂ ਵੱਧ ਘੰਟੇ ਸਵਾ ਘੰਟੇ ਦੀ ਵਾਟ ਰਹੇਗੀ। ਹਰੀਕੇ ਨਹਿਰਾਂ ਕੋਲੇ ਪਹੁੰਚ ਗਏ। ਨਹਿਰ ਦਾ ਏਰੀਆ ਚੱਲੀ ਜਾਂਦਾ ਹੈਗਾ ਸੜਕ ਦੇ ਨਾਲ ਨਾਲ। ਹਰੀਕੇ ਬੱਸ ਸਟੈਂਡ ਦੇ ਉੱਤੇ ਬੱਸ ਪਹੁੰਚ ਗਈ ਤੇ ਸਵਾਰੀਆਂ ਉਤਰ ਰਹੀਆਂ ਨੇ, ਚੜ੍ਹ ਰਹੀਆਂ ਨੇ। ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਐਂਟਰ ਹੋ ਗਏ ਤੇ ਹਲਕੀ ਹਲਕੀ ਸਵੇਰੇ ਧੁੰਦ ਸੀਗੀ ਪਿੱਛੇ ਜੇ, ਉਹ ਵੀ ਹਟ ਗਈ, ਹੁਣ ਸੂਰਜ ਚੜ੍ਹ ਗਿਆ ਤੇ ਬੱਸ ਵਾਲੇ ਨੇ ਵਧੀਆ ਸਪੀਡ ਦੇ ਉੱਤੇ ਬੱਸ ਭਜਾ ਲਈ। ਹੁਣ ਰੋਡ ਸਾਫ਼ ਹੈਗਾ, ਤਾਂ ਕਰਕੇ ਵਧੀਆ ਸਪੀਡ ਤੇ ਜਾ ਰਹੀ ਹੈਗੀ। ਤਰਨ ਤਾਰਨ ਪਹੁੰਚ ਗਏ ਤੇ ਵੱਡੇ ਰੋਡ ਤੋਂ ਦੀ ਨਹੀਂ, ਅੰਦਰੂਨੀ ਸੜਕਾਂ ਤੋਂ ਦੀ ਬੱਸ ਜਾ ਰਹੀ ਹੈਗੀ ਤਰਨ ਤਾਰਨ ਦੇ। ਤੇ ਫਾਈਨਲੀ ਅੰਮ੍ਰਿਤਸਰ ਦੀ ਹੱਦ ਦੇ ਅੰਦਰ ਐਂਟਰੀ ਹੋ ਗਈ। ਬਸ ਹੁਣ ਬੱਸ ਸਟੈਂਡ ਪਹੁੰਚਣਾ ਹੈਗਾ, ਦੇਖਦੇ ਹਾਂ ਕਿੰਨੇ ਟਾਈਮ ਚਲਾਉਂਦੀ ਹੈ ਬੱਸ।
ਅੰਮ੍ਰਿਤਸਰ ਬੱਸ ਸਟੈਂਡ ਪਹੁੰਚ ਗਏ ਤੇ ਹੁਣ ਲੱਭਦੇ ਹਾਂ ਆਟੋ ਜਿਹੜੇ ਸਰਕਾਰੀ ਦਫ਼ਤਰ ਜਾ ਕੇ ਆਉਣਾ ਹੈਗਾ। ਤਾਂ ਹਾਰਨ ਵਾਲੇ ਵੱਟ ਕੱਢੇ ਪਏ ਨੇ ਬੱਸਾਂ ਵਾਲਿਆਂ ਨੇ, ਕਸਮਾਨ ਹੀ ਪੈਂਦਾ ਹਾਰਨ ਵਾਲਾ ਤਾਂ ਇੱਥੇ। ਆਪਦਾ ਕੰਮ ਧੰਦਾ ਨਿਬੇੜਨ ਤੋਂ ਬਾਅਦ ਤੇ ਹੁਣ ਮੈਂ ਵਾਪਸ ਅੰਮ੍ਰਿਤਸਰ ਬੱਸ ਸਟੈਂਡ ਤੇ ਆ ਗਿਆ ਸੀਗਾ। ਉੱਥੇ ਥੋੜ੍ਹਾ ਜਿਹਾ ਤੁਰਾ ਫਿਰ ਅੱਜ ਤਾਂ ਠੀਕ ਰਿਹਾ, ਪਰ ਕੋਈ ਜ਼ਿਆਦਾ ਨਹੀਂ ਸੀਗਾ, ਪਰ ਫਿਰ ਵੀ ਥਕਾਵਟ ਤਾਂ ਹੋਈ ਜਾਂਦੀ ਹੈਗੀ ਥੋੜ੍ਹੇ ਮੋਟੇ ਤੁਰੇ ਫਿਰੇ ਨਾਲ। ਚਲੋ ਦੇਖਦੇ ਹਾਂ ਹੁਣ ਆਪਣੇ ਪਿੰਡ ਵਾਲੀ ਬੱਸ ਕਿੱਥੇ ਖੜ੍ਹੀ ਹੈਗੀ, ਸਿੱਧੀ ਮਿਲਦੀ ਹੈਗੀ ਆਪਣੇ ਭਿੱਖੀ ਨੂੰ ਜਾਣ ਵਾਲੀ ਜਾਂ ਫਿਰ ਬਰਨਾਲੇ ਵਾਲੀ ਮਿਲਦੀ ਹੈਗੀ ਬੱਸ। ਤਰਨ ਤਾਰਨ ਤੋਂ ਅੱਗੇ ਆ ਕੇ ਕੇਰਾਂ ਹੁਣ ਬੱਸ ਇੱਥੇ ਸਵਾਰੀਆਂ ਉਤਾਰੀ ਜਾਂਦੀ ਹੈਗੀ। ਵੈਸੇ ਤਾਂ ਸਿੱਧੀ ਆਈ ਹੈਗੀ, ਬਹੁਤ ਤੇਜ਼। ਅੰਮ੍ਰਿਤਸਰ ਤੋਂ ਚੱਲ ਕੇ ਮੈਂ ਮੋਗੇ ਆ ਗਿਆ ਸੀਗਾ। ਹੁਣ ਮੋਗੇ ਤੋਂ ਬੱਸ ਚੇਂਜ ਕਰਨੀ ਹੈ ਕਿਉਂਕਿ ਜਿਹੜੀ ਪਹਿਲਾਂ ਵਾਲੀ ਬੱਸ ਸੀਗੀ ਉਹਨੇ ਮੋਗੇ ਆ ਕੇ ਰੁਕਣਾ ਸੀਗਾ। ਹੁਣ ਦੇਖਦੇ ਹਾਂ ਕਿ ਮੋਗੇ ਤੋਂ ਬਰਨਾਲੇ ਨੂੰ ਜਾਣ ਵਾਲੀ ਬੱਸ ਕਿੰਨੇ ਨੰਬਰ ਕਾਊਂਟਰ 'ਤੇ ਆਉਂਦੀ ਹੈ ਅਤੇ ਕਿੰਨੇ ਵਜੇ ਤੁਰਦੀ ਹੈਗੀ ਇੱਥੋਂ। ਮੈਂ ਬਾਜੇਖਾਨੇ ਚੌਂਕ 'ਚ ਪਹੁੰਚ ਗਿਆ ਸੀਗਾ। ਇੱਥੇ ਮੈਂ ਗੱਡੀ ਸਾਈਕਲ ਸਟੈਂਡ ਪੇਡ ਹੈਗਾ ਪਾਰਕਿੰਗ, ਉੱਥੇ ਲਾ ਗਿਆ ਸੀਗਾ ਅਤੇ ਹੁਣ ਉੱਥੋਂ ਮੈਂ ਗੱਡੀ ਪਿਕ ਕਰ ਲਈ। ਰਸਤਾ ਬਹੁਤ ਜ਼ਿਆਦਾ ਲੰਬਾ ਸੀਗਾ ਅਤੇ ਆਉਂਦੇ ਆਉਂਦੇ ਬੱਸ ਦੇ ਵਿੱਚ ਬੈਠੇ ਥੱਕ ਗਏ ਅਤੇ ਹੁਣ ਚੱਲਦੇ ਆਂਗੇ ਪਿੰਡ ਨੂੰ।
ਘਰ ਦੇ ਨੇੜੇ ਪਹੁੰਚ ਗਏ ਤੇ ਪਿੱਛੇ ਸੜਕ ਦੇ ਉੱਤੇ ਰਸਤੇ ਦੇ ਵਿੱਚ ਕਿਸੇ ਨੇ ਅੱਜ ਰੂੜੀ ਦਾ ਰੇਹ ਪਾਇਆ ਹੋਊਗਾ ਪਤਲਾ ਜਿਹਾ, ਉਹ ਸਾਰਾ ਰਾਹ 'ਚ ਟਰਾਲੀ 'ਚੋਂ ਛਲਕ ਛਲਕ ਕੇ ਥੱਲੇ ਡੁੱਲ ਗਿਆ ਤੇ ਗੱਡੀ ਦੀ ਜਮਾਂ ਜੜ ਵੜਤੀ, ਜਮਾਂ ਨਾਸ ਮਾਰਤਾ ਥੱਲੇ ਗੋਹੇ ਨੇ। ਤੇ ਬਾਕੀ ਦੇਖਦੇ ਹਾਂ ਸਵੇਰੇ ਇਹਨੂੰ ਵੀ ਧੋਣਾ ਹੈਗਾ ਤੇ ਕਰਦੇ ਹਾਂ ਹੁਣ ਰੈਸਟ। ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੇਂ ਦਿਨ ਨਵੇਂ ਵਲੌਗ ਦੇ ਵਿੱਚ। ਇੱਥੇ ਤੱਕ ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਧੰਨਵਾਦ।